ਸ਼ਹੀਦੀ ਸਫ਼ਰ। ਚੱਲਿਆ ਕਾਫ਼ਲਾ ਅਨੰਦਪੁਰ ਤੋਂ ਮੁਰਸ਼ਿਦ ਦਾ, ਮਹਿਰਮ ਦੇ ਪਿਆਰ ਰੰਗ ਰੰਗਿਆਂ ਦਾ। ਵੇਖੋ ਚੜ੍ਹਦੀ ਕਲਾ ਤੇ ਸਿਦਕ ਭਾਈ, ਚਰਚਾ ਅੱਜ ਵੀ ਸਿਰਸਾ ਲੰਘਿਆਂ ਦਾ। ਇੱਕ ਪਾਸੇ ਦੰਭੀ ਲੋਭੀ ਹੰਕਾਰ ਸਰਕਾਰੀ, ਪਰ ਮੁਕਾਬਲਾ ਕੀ ਬੰਦਗੀ ਬੰਦਿਆਂ ਦਾ। ਸਿਰਸਾ ਕਿਨਾਰੇ ਸ਼ਹੀਦੀਆਂ ਦਾ ਸੂਰਜ ਉਦੇ ਹੋਇਆ, ਰੰਗ ਰੰਗਲਾ ਗੁਰੂ ਦੇ ਝੰਡਿਆਂ ਦਾ। ਬਚਿੱਤਰ ਇੱਕ ਤੋਂ ਇੱਕ ਗੁਰੂ ਸਿੱਖੜਾ ਜੀ, ਕਿਸੇ ਨੂੰ ਕੋਈ ਫਿਕਰ ਨਾ ਪਹਾੜੀ ਕੰਡਿਆਂ ਦਾ। ਕੱਚੀ ਗੜ੍ਹੀ ਵੀ ਚਮਕੌਰ ਦੀ ਅਡੋਲ ਕਰਤੀ, ਫੰਦਾ ਕੱਟਿਆ ਮੁਗਲਾਂ ਦੇ ਫੰਦਿਆਂ ਦਾ। ਹਿੰਮਤ ਸੁਰਤ ਚੜ੍ਹੀ, ਮੋਹ ਵੱਸ ਕੀਤਾ, ਸਾਹਿਬ ਤੋੜਿਆ ਹੰਕਾਰ ਮੈਂ ਮੰਦਿਆਂ ਦਾ। ਅਜੀਤ ਜੁਝਾਰ ਪ੍ਰੀਤ ਮੈਦਾਨ ਨਿਭ ਗਈ, ਆਲਮ ਬਣਿਆ ਖੂਬ ਰੰਗ ਰੰਗਿਆਂ ਦਾ। ਜੋਰਾਵਰ ਫਤਿਹ ਬਾਬਾ ਜੀ ਇੰਜ ਜੂਝੇ, ਸਿਰ ਝੁਕਿਆ ਹੰਕਾਰੇ ਸਰਹੰਦਿਆਂ ਦਾ। ਦਇਆ ਧਰਮ ਮਾਣ ਫਿਰ ਨਾਲ ਲੈ ਕੇ, ਮਹਿਰਮ ਰੰਗ ਬਦਲਿਆ ਮਾਛੀਵਾੜੇ ਬੰਨਿਆਂ ਦਾ। ਦੀਨੇ ਕਾਂਗੜ ਜਾ ਜਿੱਤ ਦੀ ਚਿੱਠੀ ਲਿਖੀ, ਬੂਟਾ ਪੁੱਟ ਦਿੱਤਾ ਮਾੜੇ ਕੰਨਿਆਂ ਦਾ। ਕੋਈ ਕੁਝ ਵੀ ਆਖੇ ਕੀ ਫਰਕ ਭਲਾ, ਕੋਈ ਮੁਕਾਬਲਾ ਨਹੀਂ ਹੁਕਮ ਮੰਨਿਆਂ ਦਾ। ਮਹਿਰਮ ਜੀ ਤੂੰ ਹੀ ਤੂੰ, ਗੋਬਿੰਦ ਜੀ ਤੂੰ ਹੀ ਤੂੰ, ਮੇਰੇ ਸਾਹਿਬਾ ਤੂੰ ਹੀ ਤੂੰ।